ਆਪਾਂ ਨੂੰ ਅਗਵਾਈ ਦੇ ਕੇ ਕਹਿਣਗੇ, ਉਸ ਤਰ੍ਹਾਂ ਆਪਾਂ ਨੂੰ ਸਾਰਿਆਂ ਨੇ ਇਕਮੁੱਠ ਹੋ ਕੇ, ਤੇ ਜਿਵੇਂ ਬਾਣੀ ਜੀ ਨੇ ਕਿਹਾ ਕਿ ਆਪਾਂ ਜਿਹੜੇ ਵਰਕਰ ਆਪਣੇ ਘਰਾਂ ਵਿੱਚ ਬੈਠੇ ਨੇ, ਉਹ ਵੀ ਜੋ ਗੁੱਸੇ ਗਿਲੇ ਆਪਣੇ ਪੁਰਾਣੇ ਸਮੇਂ 'ਚ ਕਿਸੇ ਵੀ ਵਰਕਰ ਦੇ ਗੁੱਸੇ ਗਿਲੇ ਨੇ ਦੂਰ ਕਰਕੇ ਹੋਏ ਨੂੰ, ਜੇ ਆਪਾਂ ਉਸ ਪਾਸੇ ਨੂੰ ਜਾਈਏ ਤਾਂ ਜੋ ਵੀ ਕੰਮ ਹੋਇਆ ਸ਼੍ਰੋਮਣੀ ਅਕਾਲੀ, ਤੇ ਅੱਜ ਜੋ ਸੜਕਾਂ ਦਾ ਵਿਕਾਸ ਦੇਖੋ ਤੁਸੀਂ, ਚਾਹੇ ਉਹ ਉਹਦਾ ਮਿਲ ਰਹੀ ਹੈ, ਜੋ ਵੀ ਮੰਨ ਲਓ ਕਾਰਜ ਨੇ, ਜੋ ਸ਼ੁਰੂਆਤ ਆ ਸ਼੍ਰੋਮਣੀ ਅਕਾਲੀ ਦਲ ਦੀ ਕੀਤੀ ਹੋਈ ਹੈ। ਤੇ ਆਪਾਂ ਨੂੰ ਸਾਰਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇ ਕੇ ਸ਼੍ਰੋਮਣੀ ਅਕਾਲੀ ਦਲ ਦੀ ਆਉਣ ਵਾਲੇ ਸਮੇਂ 'ਚ ਸਰਕਾਰ ਬਣਾਉਣੀ ਆ। ਇੰਨੀਆਂ।
ਸੋ ਬਸ ਲਾਸਟ ਲਾਲਕਾ ਜੀ ਨੇ ਬੋਲਣਾ ਜੀ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਨਾਮ ਦੇ ਚੱਕਰ 'ਚ ਨਹੀਂ ਪੈਣਾ। ਬਹੁਤ ਘੱਟ ਟਾਈਮ ਦੇ ਵਿੱਚ ਤੁਸੀਂ ਵੱਡੀ ਗਿਣਤੀ ਦੇ ਪੂਰੇ ਹੋ ਕੇ ਲੜਾਂਗੇ, ਇਹ ਤੁਹਾਡੇ ਨਾਲ ਵਾਅਦਾ। ਕਿਸੇ ਤੋਂ ਕੋਈ ਡਰਨ ਦੀ ਲੋੜ ਨਹੀਂ। ਜਿੱਥੇ ਤੁਸੀਂ ਕਹੋਗੇ ਮੂਹਰੇ ਹੋ ਕੇ ਲੜਾਈ ਲੜਾਂਗੇ ਸਰਕਾਰ ਦੇ ਖਿਲਾਫ, ਤੇ ਉਹਦਾ ਜਵਾਬ ਤੁਸੀਂ ਵੋਟ ਪਾ ਕੇ ਦੇਣਾ। ਜਿੱਥੇ ਵੀ ਤੁਹਾਨੂੰ ਇਲੈਕਸ਼ਨ ਦੇ ਵਿੱਚ ਕੋਈ ਦਿੱਕਤ।
ਸ਼ਹਿਰ ਦੇ ਪ੍ਰਧਾਨ ਸਾਹਿਬ ਸਰਦਾਰ ਗੁਰਸੇਵਕ ਸਿੰਘ ਗੋਲੂ ਜੀ ਨੇ ਇਹ ਮੀਟਿੰਗ ਆਰੰਭਤਾ ਕੀਤੀ ਹੈ, ਮੀਟਿੰਗ ਬੁਲਾਈ ਹੈ। ਸੋ ਉਹਦੇ ਵਾਸਤੇ ਆਪਾਂ ਸਾਰਿਆਂ ਨੇ ਬੈਠ ਕੇ ਰਾਏ ਮਸ਼ਵਰਾ ਕਰਕੇ ਉਹਦੀ ਤਿਆਰੀ ਕਰਨੀ। ਸੋ ਇੱਥੇ ਬਹੁਤ ਸਾਰੇ ਦੇਖੋ, ਅੱਜ ਬਹੁਤ ਹੀ ਭਰਵੀਂ ਮੀਟਿੰਗ ਹੋਈ ਹੈ।
ਸੰਬੰਧ 'ਚ ਰੱਖੀ ਗਈ ਹੈ।
ਨਾਭਾ ਸ਼ਹਿਰ ਦੀ ਮੀਟਿੰਗ ਹੋਈ ਆ, ਮਿਊਨਿਸਪੈਲਿਟੀ ਦੇ ਚੋਣਾਂ ਨੂੰ ਲੈ ਕੇ ਮੀਟਿੰਗ ਹੋਈ ਹੈ ਤੇ ਸਾਰੇ ਵਾਰਡਾਂ ਦੇ ਵਿੱਚ, ਸਾਡੇ 23 ਵਾਰਡ ਨੇ ਨਾਭੇ ਦੇ ਵਿੱਚ, 23 ਵਾਰਡਾਂ ਦੇ ਵਿੱਚੋਂ ਸਾਰੇ ਹੀ ਸੀਨੀਅਰ ਸੱਜਣ ਜਿਹੜੇ ਸੀਗੇ ਅੱਜ ਬੁਲਾਏ ਗਏ ਸੀਗੇ ਉਹਨਾਂ ਨਾਲ ਰਾਏ ਮਸ਼ਵਰਾ ਕਰਨ ਵਾਸਤੇ। ਤੇ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਆਪਾਂ ਚੋਣ ਲੜਨੀ ਹੈ ਜਿਹੜੀ ਹੈ, ਉਹਦੇ ਵਾਸਤੇ ਤਿਆਰੀ ਕਰਕੇ ਇਕੱਲੇ ਇਕੱਲੇ ਵਾਰਡ ਦੇ ਵਿੱਚੋਂ ਉਮੀਦਵਾਰ ਜਿਹੜਾ ਦੇਣਾ ਹੈਗਾ, ਵਾਰਡ ਦੀ ਸਲਾਹ ਨਾਲ, ਮਸ਼ਵਰੇ ਨਾਲ, ਤੇ ਸਾਰਿਆਂ ਨੂੰ ਬੇਨਤੀ ਕੀਤੀ ਹੈ। ਔਰ 15 ਤਰੀਕ ਤੱਕ ਅਸੀਂ ਰੱਖੀ ਹੈ ਕਿ 15 ਤਰੀਕ ਤੱਕ ਅਸੀਂ ਸਾਰੇ ਆਪਣੇ ਉਮੀਦਵਾਰ ਜਿਹੜੇ ਨੇ ਉਹਨਾਂ ਨੂੰ ਫਾਈਨਲ ਕਰ ਦਾਂਗੇ। ਸਾਰੇ ਵਾਰਡਾਂ ਨੂੰ ਤੇ ਸਾਰੇ ਲੀਡਰ ਸਾਹਿਬਾਨ ਨੂੰ ਇਹੀ ਬੇਨਤੀ ਕੀਤੀ ਹੈ ਕਿ ਤਗੜੇ ਹੋ ਕੇ ਇਸ ਉੱਪਰ ਪਹਿਰਾ ਦਿਓ, ਕਿਉਂਕਿ ਅੱਜ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਚੱਲ ਰਹੀ ਹੈ, ਇਹ ਪੰਜਾਬ ਦੇ ਵਿੱਚ ਸਰਕਾਰ ਨਹੀਂ, ਇਹ ਇੱਕ ਲੋਟੂ ਟੋਲਾ ਪੰਜਾਬ ਨੂੰ ਲੁੱਟ ਰਿਹਾ। ਸੋ ਇਸ ਲੁੱਟ ਨੂੰ ਬਚਾਉਣ ਵਾਸਤੇ ਸ਼ਹਿਰ ਦੇ ਲੋਕਾਂ ਨੂੰ ਖੜ੍ਹਾ ਹੋਣ ਵਾਸਤੇ ਅਪੀਲ ਕੀਤੀ ਹੈ ਤੇ ਲੋਕਾਂ ਨੇ ਵਿਸ਼ਵਾਸ ਦਿੱਤਾ ਕਿ ਅਸੀਂ ਵੱਧ ਚੜ੍ਹ ਕੇ ਇਹਦੇ ਵਿੱਚ ਯੋਗਦਾਨ ਪਾਵਾਂਗੇ ਤੇ ਚੰਗੇ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਨੂੰ ਦੇਵਾਂਗੇ, ਜਿਹੜੇ ਕਿ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਮਿਊਨਿਸਪੈਲਿਟੀ ਨਾਭਾ ਬਣਾ ਸਕੇ। ਅਕਾਲੀ ਦਲ ਦਾ ਏਜੰਡਾ ਜਿਹੜਾ ਹੈਗਾ ਵਿਕਾਸ ਏਜੰਡਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੀਤਾ ਵਿਕਾਸ ਹੈ ਉਹ ਬੋਲਦਾ ਰਹਿਣਾ ਹੈ ਤੇ ਅੱਗੇ ਨੂੰ ਵੀ ਜਿਹੜਾ ਹੈਗਾ ਸਾਡਾ ਏਜੰਡਾ ਵਿਕਾਸ ਦਾ ਹੀ ਹੋਏਗਾ, ਕਿਉਂਕਿ ਸ਼ਹਿਰ ਦੇ ਵਿੱਚ ਅੱਜ ਜ਼ਰੂਰਤ ਹੈ ਕਿ ਸਾਡਾ ਸ਼ਹਿਰ ਜਿਹੜਾ ਹੈਗਾ ਇਤਿਹਾਸਕ ਸ਼ਹਿਰ ਆ, ਬਹੁਤ ਪੁਰਾਣਾ ਸ਼ਹਿਰ ਆ। ਇਸ ਸ਼ਹਿਰ ਦੇ ਵਿੱਚ ਕੰਮ ਕਰਨ ਦੀ ਬਹੁਤ ਲੋੜ ਹੈ, ਕਿਉਂਕਿ ਜਿਹੜੇ ਬਾਹਰੋਂ ਧਾੜਵੀ ਆਉਂਦੇ ਨੇ, ਜਿਹੜੇ ਬਾਹਰੋਂ ਲੋਕ ਆਉਂਦੇ ਨੇ, ਉਹ ਸ਼ਹਿਰ ਦਾ ਭਲਾ ਨਹੀਂ ਕਰ ਸਕਦੇ। ਤੋ ਸ਼ਹਿਰ ਦੇ ਲੋਕਾਂ ਦਾ ਭਲਾ ਕਰਨ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੀ ਜ਼ਿੰਮੇਵਾਰੀ ਹੈ। ਅਸੀਂ ਪਲਾਨ ਕੀਤਾ ਕਿ ਜਿਸ ਤਰ੍ਹਾਂ ਟਰੀਟਮੈਂਟ ਪਲਾਂਟ ਲੱਗਿਆ, ਉਹਨੂੰ ਸਹੀ ਤਰੀਕੇ ਨਾਲ ਚਲਾ ਕੇ ਜਿਹੜਾ ਕਿ ਉਹ ਸਾਡੀ ਦੇਣ ਸੀ ਕਿ ਅਸੀਂ ਉਹਨੂੰ ਲੈ ਕੇ ਆਏ ਸੀਗੇ, ਉਹਨੂੰ ਸਹੀ ਤਰੀਕੇ ਨਾਲ ਚਲਾ ਕੇ ਅਟੈਂਡ ਕਰਕੇ ਪਾਣੀ ਜਿਹੜਾ ਹੈਗਾ ਖੇਤਾਂ ਤੱਕ ਪਹੁੰਚਾਇਆ ਜਾਵੇ। ਇੱਕ ਤਾਂ ਸਾਡਾ ਇਹ ਪਲਾਨ ਹੋਏਗਾ। ਦੂਜਾ, ਸ਼ਹਿਰ ਦੇ ਵਿੱਚ ਜਿਹੜੇ ਡੰਪ ਸਿਸਟਮ, ਕੂੜਾ ਜਿਹੜਾ ਹੈਗਾ, ਇਹਨੂੰ ਖਤਮ ਕਰਨ ਵਾਸਤੇ ਅਸੀਂ ਆਪਣਾ ਪਲਾਨ ਕਰਾਂਗੇ, ਮਾਸਟਰ ਪਲਾਨ ਬਣਾਵਾਂਗੇ। ਸੋ ਜਿਹੜੀਆਂ ਸੜਕਾਂ, ਬਾਈਪਾਸ ਨਾਭੇ ਨੂੰ ਬਹੁਤ ਸਖਤ ਲੋੜ ਹੈਗੀ ਆ, ਉਹਨਾਂ ਦੇ ਸੁਧਾਰ ਕਰਾਂਗੇ। ਜਿਹੜੀਆਂ ਹੋਰ ਸ਼ਹਿਰ ਦੀਆਂ ਖੂਬਸੂਰਤੀ ਵਾਲੀਆਂ ਚੀਜ਼ਾਂ ਨੇ, ਉਹਨਾਂ ਨੂੰ ਠੀਕ ਕਰਾਂਗੇ। ਜਿੱਥੇ ਇਹਨਾਂ ਨੇ ਆ ਕੇ ਕਿਹਾ ਸੀਗਾ ਅਸੀਂ ਸੈਲਫੀ ਪੁਆਇੰਟ ਬਣਾਤੇ, ਫਲਾਣੇ ਪੁਆਇੰਟ ਬਣਾਤੇ, ਪਰ ਉਹ ਠੱਗੀ ਪੁਆਇੰਟ ਰਹੇ ਤੇ ਠੱਗੀ ਮਾਰ ਕੇ ਨਾਭੇ ਨਾਲ ਜਿਹੜੀ ਆ 9 ਸਾਲਾਂ ਦੀ, 10 ਸਾਲਾਂ ਦੀ ਮਿਊਨਿਸਪੈਲਿਟੀ, ਉਹ ਠੱਗੀ ਮਾਰ ਕੇ ਨਿਕਲ ਗਿਆ। ਸੋ ਅਸੀਂ ਦੁਬਾਰਾ ਸਮਾਂ ਸਾਨੂੰ ਲੋਕ ਦੇਣਗੇ ਤੇ ਅਸੀਂ ਕੰਮ ਕਰਕੇ ਦਿਖਾਵਾਂਗੇ ਲੋਕ।
ਸ਼ਹਿਰ ਦੇ ਵੋਟਰਾਂ ਦੀ ਕੀ ਲੱਗਦੀ ਹੈ ਸੋਚ, ਕੀ ਲੱਗਦੀ ਹੈ?
ਸ਼ਹਿਰ ਦੇ ਵੋਟਰਾਂ ਨੇ ਦੇਖ ਲਿਆ ਕਿ ਸਰਕਾਰ ਜਿਹੜੀ ਆ ਅਕਾਲੀ ਦਲ ਦੀ ਦੇਖੀ ਉਹਨਾਂ ਨੇ ਪਹਿਲਾਂ, ਉਸ ਤੋਂ ਬਾਅਦ ਜਿਹੜੀਆਂ ਦੋਵੇਂ ਸਰਕਾਰਾਂ ਕਾਂਗਰਸ ਦੀ ਵੀ ਤੇ ਆਮ ਆਦਮੀ ਦੀ ਵੀ, ਉਹਨਾਂ ਨੇ ਦੇਖ ਲਿਆ ਕਿ ਇਹਨਾਂ ਕੋਲ ਕੋਈ ਕੰਮ ਦਾ ਪਲਾਨ ਨਹੀਂ। ਇਹ ਤਾਂ ਸਿਰਫ ਇੱਕ ਤਾਨਾਸ਼ਾਹੀ ਦਾ ਰਾਜ ਜਿਹੜਾ ਹੈਗਾ ਲੋਕਾਂ 'ਚ ਕਰ ਰਹੇ ਨੇ। ਕੋਈ ਪਲਾਨ ਕੋਈ ਨਹੀਂ, ਨਾ ਕੋਈ ਮਾਸਟਰ ਪਲਾਨ ਸ਼ਹਿਰ ਦਾ, ਨਾ ਇਲਾਕੇ ਦਾ, ਨਾ ਕਿਸੇ ਪੰਜਾਬ ਦਾ। ਸੋ ਇਹ ਸਿਰਫ ਪੰਜਾਬ ਨਾਲ ਇੱਕ ਡੰਗ ਟਪਾਊ ਸਰਕਾਰ ਚੱਲਦੀ ਹੈ ਔਰ ਡੰਗ ਟਪਾਊ ਸਰਕਾਰ ਪੰਜਾਬ ਦਾ ਭਲਾ ਨਹੀਂ ਕਰ ਸਕਦੀ ਤੇ ਲੋਕਾਂ ਨੇ ਸਮਝਿਆ ਤੇ ਲੋਕ ਇਸ ਗੱਲ ਤੇ ਵਿਸ਼ਵਾਸ ਕਰਦੇ ਨੇ ਅਕਾਲੀ ਦਲ ਤੇ।
ਜਾਣੀ ਕਿ ਲੋਕ ਸਰਕਾਰ
ਅੱਜ ਅਸੀਂ ਇਹੀ ਬੇਨਤੀ ਕੀਤੀ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਉਹਨਾਂ ਉਮੀਦਵਾਰਾਂ ਨੂੰ ਦਿਓ ਜਿਹੜੇ ਕਿ ਦਲ ਬਦਲੀ ਵਿੱਚ ਵਿਸ਼ਵਾਸ ਨਾ ਰੱਖਦੇ ਹੋਣ, ਜਿਹੜਾ ਕਿਸੇ ਲਾਲਚ ਦੇ ਵਿੱਚ ਨਾ ਆਉਂਦੇ ਹੋਣ, ਜਿਹੜੇ ਜਿਨ੍ਹਾਂ ਦਾ ਸਿਰਫ ਤੇ ਸਿਰਫ ਆਪਣਾ ਵਾਰਡ ਦਾ ਸੁਧਾਰ ਹੋਵੇ ਤੇ ਆਪਣੇ ਸ਼ਹਿਰ ਦਾ ਸੁਧਾਰ ਹੋਵੇ, ਜਿਨ੍ਹਾਂ ਦੇ ਦਿਮਾਗ 'ਚ ਨਕਸ਼ਾ ਇਹ ਹੋਵੇ, ਉਹ ਉਮੀਦਵਾਰਾਂ ਨੂੰ ਅਸੀਂ ਪਹਿਲ ਦੇਵਾਂਗੇ।
ਦੇਖੋ ਜੀ, ਅੱਜ ਇਹ ਮੀਟਿੰਗ ਕਰਨਾ ਸਾਡੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਸੀਗਾ, ਕਿਉਂਕਿ ਜਿਹੜੀ ਮੌਜੂਦਾ ਸਰਕਾਰ ਹੈ ਇਹ ਇਲੈਕਸ਼ਨਾਂ ਅਵੋਇਡ ਕਰਦੀ ਹੈ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਇਹਨਾਂ ਦੀ ਅਸਲੀਅਤ ਲੋਕਾਂ ਦੇ ਸਾਹਮਣੇ ਆ ਜਾਣੀ ਹੈ। ਜਿਹੜੀਆਂ ਪਿੱਛੇ ਹੁਣੀ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਾਂ ਹੋਈਆਂ, ਇਹ ਹਾਈ ਕੋਰਟ ਦੇ ਡਾਇਰੈਕਸ਼ਨ ਤੇ ਹੋਈਆਂ, ਸਰਕਾਰ ਅਵੋਇਡ ਕਰਨਾ ਚਾਹੁੰਦੀ ਸੀ। ਦਿਨ ਦਿੱਤੇ ਸਿਰਫ 15, ਹੁਣ ਉਹ 15 ਦਿਨਾਂ 'ਚ ਜਿੰਨੀ ਕੁ ਕੈਂਪੇਨਿੰਗ ਹੋਈ ਹੋ ਸਕੀ ਅਸੀਂ ਕੀਤੀ। ਨਾਲੇ ਇਹਨਾਂ ਨੇ ਫਿਰ ਤੁਹਾਨੂੰ ਸਾਰਿਆਂ ਨੂੰ ਪਤਾ BDO ਸਾਹਿਬ ਵੀ ਨਾਭੇ ਦੇ ਕਿਵੇਂ ਲੱਗੇ ਹੋਏ ਸੀਗੇ ਕਿ ਇਹਨਾਂ ਸਾਡੇ ਪੇਪਰ ਰਿਜੈਕਟ ਕਰਨ ਨੂੰ, ਪਾੜਨ ਨੂੰ। ਸੋ ਇਸ ਪ੍ਰੀਐਮਪਟਿਵ ਦੇਖ ਕੇ ਕਿ ਇਹ ਹਜੇ ਮੈਂ ਕੱਲ੍ਹ ਪਰਸੋਂ ਕਿਤੇ ਪੜ੍ਹ ਰਿਹਾ ਸੀ, ਗਵਰਨਰ ਸਾਹਿਬ ਦਾ ਵੀ ਸ਼ਾਇਦ ਬਿਆਨ ਹੈਗਾ ਹੈ ਕਿ ਸਰਕਾਰ ਅਵੋਇਡ ਕਰਨਾ ਚਾਹੁੰਦੀ ਹੈ ਇਹ ਵਾਲੀਆਂ ਇਲੈਕਸ਼ਨਾਂ ਵੀ, ਪਰ ਜਦੋਂ ਨਾ ਚੱਲਿਆ ਸਰਕਾਰ ਦਾ ਜ਼ੋਰ, ਕੋਰਟ 'ਚ ਆਰਡਰ ਆ ਗਏ, ਫਿਰ ਉਹਨਾਂ ਨੇ ਹਫ਼ਤੇ ਦੇ ਵਿੱਚ ਵਿੱਚ ਕਰਾ ਦੇਣੀਆਂ। ਸੋ ਉਸ ਚੀਜ਼ ਨੂੰ ਪ੍ਰੀਐਮਪਟਿਵਲੀ ਅਵੋਇਡ ਕਰਦੇ ਹੋਏ ਅਸੀਂ ਆਪਣੀ ਤਿਆਰੀ ਪਹਿਲਾਂ ਕਰਕੇ ਚੱਲ ਰਹੇ ਹਾਂ, ਤਾਂ ਕਿ ਜਿਹੜਾ ਅਸੀਂ ਘਾਟ ਰਹਿ ਗਈ ਸਾਡੇ ਚੋਂ, ਅਸੀਂ ਬਲਾਕ ਸੰਮਤੀ ਆਪਣੀ, ਜੇ ਸਾਡੇ ਕੋਲੇ ਹਫ਼ਤਾ 10 ਦਿਨ ਹੋਰ ਹੁੰਦੇ, ਅਸੀਂ ਬਲਾਕ ਸੰਮਤੀ ਬਣਾ ਗਏ ਸੀ ਆਪਣੀ। ਬਹੁਤ ਸਾਡੇ ਕੈਂਡੀਡੇਟ ਨੇ ਜਿਹੜੇ ਬਹੁਤ ਘੱਟ ਮਾਰਜਨ ਤੇ ਹਾਰੇ ਨੇ, ਕਿਉਂਕਿ ਅਸੀਂ ਪਹੁੰਚ ਨਹੀਂ ਕਰ ਸਕੇ ਵੋਟਰਾਂ ਤੱਕ। ਸੋ ਉਸ ਚੀਜ਼ ਨੂੰ ਅਵੋਇਡ ਕਰਦੇ ਹੋਏ ਅਸੀਂ ਅੱਜ ਮੀਟਿੰਗ ਕੀਤੀ ਹੈ ਇਹ ਕਿ ਆਪਣੇ ਵਰਕਰਾਂ ਨੂੰ ਪਹਿਲਾਂ ਤਿਆਰ ਕਰੀਏ, ਜਿਹੜੇ ਕੈਂਡੀਡੇਟਸ ਆਪਾਂ ਚੂਜ਼ ਕਰ ਰਹੇ ਨੇ ਉਹ ਦੇਖੀਏ, ਤਾਂ ਕਿ ਆਪਣੀ ਸਾਡੀ ਤਿਆਰੀ ਰਹੇ ਵੇਲੇ ਸਿਰ। ਕੈਡਰ ਤਾਂ ਮੈਂ ਵੀ 13 ਸਾਲ ਬਾਅਦ ਆਇਆ ਜੀ ਹੁਣ ਨਾਭੇ, ਸੋ ਮੇਰੇ ਭਾਈਵਾਲ ਨੇ ਸਾਰੇ ਜਿਹੜੇ ਘਰਾਂ 'ਚ ਬੈਠੇ ਨੇ, ਮੈਂ ਹੀ ਬਾਹਰ ਲੈ ਕੇ ਆਉਂਗਾ। ਅਸੀਂ ਨਾਭੇ 'ਚ ਮਜ਼ਬੂਤ ਕਰਾਂਗੇ ਅਕਾਲੀ ਦਲ ਨੂੰ। ਨਾਭਾ ਬੇਸਿਕਲੀ ਜੀ।
ਨਾਭਾ ਸ਼ਹਿਰ ਅਕਾਲੀ ਦਲ ਤੇ ਰਾਜਾ ਨਰਿੰਦਰ ਸਿੰਘ ਇੱਕੋ ਚੀਜ਼ ਸੀ। ਜਦੋਂ ਦੀ ਪੋਲਿਟਿਕਸ ਆਫਟਰ ਇੰਡੀਪੈਂਡੈਂਸ ਆਈ ਹੈਗੀ ਹੈ ਹਿੰਦੁਸਤਾਨ ਦੇ ਵਿੱਚ, ਇਸ ਮੁਲਕ ਦੇ ਵਿੱਚ, ਉਦੋਂ ਤੇ ਅਕਾਲੀ ਦਲ ਦੇ ਰਾਜਾ ਨਰਿੰਦਰ ਸਿੰਘ ਸੀਗੇ ਨਾਭੇ ਦੇ। ਸੋ ਇੱਕ ਸਾਡੇ ਵਾਸਤੇ ਪੋਲੀਟੀਕਲ ਨਹੀਂ ਗਾ, ਸਾਡਾ ਇੱਕ ਪਰਿਵਾਰ ਹੈ। ਮੇਰਾ ਪਰਿਵਾਰ ਉਹ ਨੇ, ਉਹਨਾਂ ਦਾ ਪਰਿਵਾਰ ਮੈਂ ਆ। ਸੋ ਜਿਹੜਾ ਪਰਿਵਾਰ ਅਸੀਂ ਇਕੱਠਾ ਕਰਨਾ, ਉਹ ਅਸੀਂ ਪਰਿਵਾਰ ਇਕੱਠਾ ਕਰ ਰਹੇ ਹਾਂ ਆਪਣਾ।
ਤੁਹਾਨੂੰ ਸ਼ਹਿਰੀ ਪ੍ਰਧਾਨ ਦੀ ਨੁਮਾਇੰਦਗੀ ਮਿਲੀ ਹੋਈ ਹੈ ਤੇ ਤੁਹਾਡੇ ਉੱਪਰ ਵੱਡੀ ਜ਼ਿੰਮੇਵਾਰੀ ਹੈ, ਕਿੱਦਾਂ ਦੀਆਂ ਤਿਆਰੀਆਂ ਜਿਹੜੀਆਂ ਸੀ ਇਲੈਕਸ਼ਨ ਦੀਆਂ?
ਦੇਖੋ, ਪਹਿਲੀ ਗੱਲ ਤਾਂ ਤੁਸੀਂ ਅੱਜ ਦੇਖਿਆ ਕਿ ਸਾਰੀ ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਤੁਹਾਨੂੰ ਇੱਕ ਮੰਚ ਤੇ ਦਿਖੀ ਹੈ। ਪੁਰਾਣੇ ਪ੍ਰਧਾਨ ਸਾਹਿਬਾਨਾਂ ਤੋਂ ਸਾਰਿਆਂ ਤੋਂ ਆਸ਼ੀਰਵਾਦ ਲੈ ਕੇ ਅੱਜ ਆਪਾਂ ਚੱਲੇ ਹਾਂ ਤੇ ਬੜੇ ਸ਼ਾਰਟ ਟਰਮ ਕੱਲ੍ਹ ਮਿਲਾ ਸਾਰੇ ਅਸੀਂ ਮੈਸੇਜ ਲਾਏ ਨੇਗੇ ਤੇ ਤੁਸੀਂ ਦੇਖਿਆ ਕਿ ਬਾਜ਼ਾਰ ਦਾ ਮੇਲਾ ਕੋਈ ਕੋਨਾ ਨਹੀਂ ਰਿਹਾ, ਕੋਈ ਵਾਰਡ ਨਹੀਂ ਰਿਹਾ ਜਿੱਥੋਂ ਨਹੀਂ ਪਹੁੰਚੇ। ਐਡੇ ਸ਼ਾਰਟ ਟਰਮ ਦੇ ਵਿੱਚ ਤੁਸੀਂ ਲੋਕਾਂ ਦਾ ਰੁਝਾਨ ਦੇਖ ਹੀ ਲਿਆ ਕਿ ਅਕਾਲੀ ਦਲ ਪ੍ਰਤੀ ਕਿੰਨਾ ਗਾ। ਜੋ ਪਿੱਛੇ ਕਮੇਟੀ ਦੇ ਵਿੱਚ ਹੋਇਆ, ਘਪਲੇ ਹੋਏ, ਟਰੈਲੀਆਂ ਨਿਕਲੀਆਂ, ਉਹਨਾਂ ਦਾ ਨਤੀਜਾ ਉਹਨਾਂ ਨੂੰ ਭੁਗਤਣਾ ਪੈਣਾ ਬਹੁਤ ਜਲਦੀ।
ਪ੍ਰਧਾਨ, ਮੌਜੂਦਾ ਸਰਕਾਰ ਦਾ ਜਿਹੜਾ ਕਾਰਜਕਾਲ ਲੰਘਿਆ।
ਦੇਖੋ, ਤੁਸੀਂ ਹੁਣ ਦੂਰ ਨਾ ਜਾਓ, ਉਦਘਾਟਨ ਕਰ ਰਹੇ ਨੇਗੇ ਸਾਰੇ, ਪਤਾ ਨਹੀਂ ਉਹਨਾਂ ਨੂੰ ਕੌਣ ਗਾਈਡ ਕਰਦਾ। ਅਸੀਂ ਇੱਕ 10 ਸਾਲ ਪਹਿਲਾਂ ਸਾਡੀ ਸਰਕਾਰ ਦੇ ਵਿੱਚ ਬਾਜ਼ਾਰ ਲਈ ਇੱਕ ਬਾਥਰੂਮ ਬਣਾਇਆ ਸੀਗਾ ਪਟਿਆਲਾ ਗੇਟ, ਕਿਸੇ ਤੋਂ ਕੋਈ ਲੁਕੀ ਨਹੀਂ ਚੀਜ਼ ਉਹ। 10 ਸਾਲ ਪਹਿਲਾਂ ਬਾਜ਼ਾਰ ਦੀ ਡਿਮਾਂਡ ਸੀ, ਜਦੋਂ ਲਾਲਕਾ ਜੀ ਸੀ, ਮੈਂ ਪ੍ਰਧਾਨ ਸੀ, ਉੱਥੇ ਅਸੀਂ ਇੱਕ ਬਾਥਰੂਮ ਬਣਾਇਆ ਸੀ। ਹੋਰ ਤਾਂ ਇਹਨਾਂ ਨੂੰ ਕੁਝ ਨਹੀਂ ਲੱਭਿਆ। ਕੱਲ੍ਹ ਉਹਨਾਂ ਨੇ ਉੱਤੇ ਟਾਇਲ ਲਾ ਕੇ ਉਹਦੇ ਉਦਘਾਟਨ ਕਰਤਾ, ਤੁਸੀਂ ਸ਼ਰੇਆਮ ਦੇਖਿਆ ਹੈਗਾ, ਉਹਦਾ ਉਦਘਾਟਨ ਕਰਿਆ, ਕੱਲ੍ਹ ਦੀ ਡੇਟ 'ਚ ਕਰਿਆ ਇਹ। ਸੋ ਦੇਖੋ, ਇਹੀ ਜਿਹੀਆਂ ਚੀਜ਼ਾਂ ਕਰ ਰਹੇ ਨੇ। ਐਸਟੀਪੀ ਪਲਾਂਟ ਆ, ਤੁਸੀਂ ਜਾ ਕੇ ਕਮੇਟੀ ਆਰਟੀਆਈ ਪਾ ਕੇ ਮਤਾ ਕਢਾਓ ਕਿਹੜੇ, ਅਸੀਂ ਉਹਦਾ ਮਤਾ ਪਾਇਆ ਸੀਗਾ, ਉਹਦਾ ਜਿਹੜਾ ਐਸਟੀਪੀ ਪਲਾਂਟ ਲੱਗ ਰਿਹਾ ਹੈਗਾ, ਬਕਾਇਦਾ ਸਾਡੇ ਨਾਮ ਤੇ ਆ, ਸਾਡੇ ਵੱਲੋਂ ਮਤਾ ਪਿਆ ਸਾਡੀ ਕਮੇਟੀ ਦੇ 10 ਸਾਲ ਪਹਿਲਾਂ। ਮਤਲਬ ਕਿ ਪੁਰਾਣੀਆਂ ਨੂੰ ਰੰਗ ਕਰ ਦਿਓ, ਫਲਾਣਾ ਕਰ ਦਿਓ, ਇਹ ਚੀਜ਼ਾਂ ਚੱਲ ਰਹੀਆਂ ਨੇ। ਲੋਕਾਂ ਨੂੰ ਹੁਣ ਜੋ ਸੋਸ਼ਲ ਮੀਡੀਆ ਤੇ ਇਹਨਾਂ ਦੀ ਹਵਾ ਬਣੀ ਸੀ ਉਹ ਸਾਰੀ ਨਿਕਲ ਚੁੱਕੀ ਆ ਗਈ ਤੇ ਹੁਣ ਲੋਕਾਂ ਮੂਹਰੇ ਸੱਚਾਈ ਆ ਗਈ। ਤੁਸੀਂ ਦੇਖਿਆ ਜਿਹੜੇ ਕਹਿੰਦੇ ਸੀ ਵੀ ਅਕਾਲੀ ਦਲ ਤਾਂ ਹੈ ਹੀ ਨਹੀਂ ਜੀ, ਅਕਾਲੀ ਦਲ ਤਾਂ ਨਹੀਂ, ਤੁਸੀਂ ਮੀਟਿੰਗ ਨਹੀਂ ਦੱਸਤਾ, ਸਾਬਤ ਕਰਤਾ ਕਿ ਕੀ ਆਉਣ ਵਾਲਾ ਰੁਝਾਨ ਆ ਲੋਕਾਂ ਦਾ। ਜੇ
ਤੇ ਹੁਣ ਬੈਠ ਕੇ ਕੀ ਗੱਲਬਾਤ ਹੋਈ, ਕਿੱਦਾਂ ਲੱਗਿਆ ਸ਼ਹਿਰੀ ਚੀਜ਼ ਨੂੰ ਲੈ ਕੇ, ਅੱਗੇ ਇਲੈਕਸ਼ਨ ਨੂੰ ਲੈ ਕੇ ਕਿੱਦਾਂ ਲੱਗ ਰਿਹਾ ਸੀ?
ਦੇਖੋ, ਐਪਲੀਕੇਸ਼ਨਾਂ ਮੰਗੀਆਂ ਨੇ ਵਧੀਆ ਨੌਜਵਾਨਾਂ ਤੋਂ, ਲੀਡਰਸ਼ਿਪ ਜਿਨ੍ਹਾਂ ਨੂੰ ਕਹੂਗੀ ਜਾਂ ਲੋਕ ਜਿਨ੍ਹਾਂ ਨੂੰ ਚਾਹਣਗੇ, ਲੋਕ ਜਿਹੜੇ ਜਿਨ੍ਹਾਂ ਨੂੰ ਫਤਵਾ ਦੇਣਗੇ ਕਿ ਇਹ ਕੈਂਡੀਡੇਟ ਹੋਣਾ ਚਾਹੀਦਾ, ਉਹੀ ਕੈਂਡੀਡੇਟ ਹੋਊਗਾ। ਤੇ ਉਹਨੂੰ ਉਹਦੇ ਕੋਈ ਵੀ ਉਹ ਆ ਵਾਰਡ ਦੇ ਵਿੱਚ ਪ੍ਰੋਬਲਮ ਆ, ਅਸੀਂ ਸਾਰੀ ਲੀਡਰਸ਼ਿਪ ਆ ਜਿਹੜੀ ਸਮੁੱਚੀ ਲੀਡਰਸ਼ਿਪ ਆ ਉਹਦੇ ਨਾਲ ਖੜਾਂਗੇ ਪੂਰਾ ਡਟ ਕੇ, ਕੋਈ ਧੱਕਾ ਨਹੀਂ ਹੋਣ ਦੇਵਾਂਗੇ। ਇਹ ਸਾਡਾ ਉਹਨਾਂ ਨਾਲ ਵਾਅਦਾ ਹੈ।
ਤੇ ਜਿੱਥੇ ਕਹਿੰਦੇ ਨੇ ਨਵੀਂ ਪੀੜ੍ਹੀ ਅੱਗੇ ਆਉਣੀ ਚਾਹੀਦੀ ਹੈ, ਤਾਂ ਉਹ ਚੀਜ਼ ਨੂੰ ਕੋਈ ਦਿੱਕਤ ਤਾਂ ਨਹੀਂ ਆਊਗੀ ਕਿ ਪੁਰਾਣਾ ਲੀਡਰ ਆ ਕੇ ਵਿੱਚ ਹਟ ਗਿਆ?
ਨਹੀਂ, ਪੁਰਾਣਿਆਂ ਤੋਂ ਆਸ਼ੀਰਵਾਦ ਲੈ ਕੇ ਨਵੀਂ ਪੀੜ੍ਹੀ ਅੱਗੇ ਆਊਗੀ, ਪਹਿਲਾਂ ਉਹਨਾਂ ਤੋਂ ਆਸ਼ੀਰਵਾਦ ਲੈਣਗੇ, ਉਹ ਅੱਗੇ ਆਉਣਗੇ। ਦੇਖੋ, ਪੁਰਾਣਿਆਂ ਤੋਂ ਬਿਨਾਂ ਨਹੀਂ ਗੁਜ਼ਾਰਾ ਚੱਲਣਾ, ਉਹਨਾਂ ਦਾ ਆਸ਼ੀਰਵਾਦ ਲੈ ਕੇ ਅਸੀਂ ਸਾਰਿਆਂ ਨੂੰ ਲੈ ਕੇ ਆਵਾਂਗੇ।
ਅੱਜ ਦੀ ਜਿਹੜੀ ਇਹ ਮੀਟਿੰਗ ਰੱਖੀ ਗਈ ਸੀ, ਕਿਉਂਕਿ ਅਗਲੇ ਮਹੀਨੇ ਸਾਡੀ ਜਿਹੜੀ ਮਿਊਨਿਸਪਲ ਕਮੇਟੀ ਹੈ, ਇਹਦੀ ਟਰਮ ਪੂਰੀ ਹੋ ਰਹੀ ਹੈ। ਸਰਕਾਰ ਦਾ ਜੋ ਹਮੇਸ਼ਾ ਹੀ ਇਹੀ ਰਹੇਗਾ ਕਿ ਘੱਟ ਤੋਂ ਘੱਟ ਸਮਾਂ ਦਈਏ। ਇਲੈਕਸ਼ਨ ਕਰਾਉਣਗੇ ਤਾਂ ਬਹੁਤ ਘੱਟ ਸਮਾਂ ਦੇਣਗੇ, ਹੋ ਸਕਦਾ ਇਹਨੂੰ ਪੋਸਟਪੋਨ ਕਰਨ ਦੀ ਵੀ ਕੋਸ਼ਿਸ਼ ਕਰਨ। ਤਾਂ ਅੱਜ ਅਕਾਲੀ ਦਲ ਨੇ ਇਕਜੁੱਟ ਹੋ ਕੇ ਇਹ ਮੀਟਿੰਗ ਕੀਤੀ ਹੈ ਕਿ ਅਸੀਂ ਆਪਣੇ ਕੈਂਡੀਡੇਟਸ ਨੂੰ ਤਿਆਰ ਰੱਖੀਏ, ਵਰਕਰਸ ਤੱਕ ਜਿਹੜੀ ਅਸੀਂ ਪਹੁੰਚ ਕਰਨੀ ਹੈ ਉਹ ਕਰ ਸਕੀਏ। ਅੱਜ ਦੀ ਮੀਟਿੰਗ ਦੀ ਜਿਹੜੀ ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਸਾਡਾ ਸਾਰਾ ਅਕਾਲੀ ਦਲ ਹੈ, ਮਾਨਿੰਦਰ ਜੀ ਦੇ ਨਾਭਾ ਆਉਣ ਦੇ ਨਾਲ ਸਾਰਾ ਇਕੱਠਾ ਹੋ ਕੇ ਇੱਥੇ ਬੈਠਿਆ ਤੇ ਅੱਜ ਅਸੀਂ ਇਹ ਵੀ ਵਿਉਂਤਬੰਦੀ ਕੀਤੀ ਹੈ ਮਾਨੀ ਜੀ, ਅਸੀਂ ਜਿਹੜੇ ਪੁਰਾਣੇ ਅਕਾਲੀ ਦਲ ਦੇ ਬੰਦੇ ਹਾਂ, ਸਾਰੇ ਜਿਹੜੇ ਸਾਡੇ ਰੁੱਸੇ ਹੋਏ ਵਰਕਰ ਲੀਡਰ ਘਰ ਬੈਠੇ ਨੇ, ਜਿਹੜੇ ਰਾਜਾ ਸਾਹਿਬ ਨਾਲ ਸਾਰੀ ਉਮਰ ਜਿਨ੍ਹਾਂ ਨੇ ਲੰਘਾਤੀ, ਉਹਨਾਂ ਦੇ ਬੱਚੇ ਘਰ ਬੈਠੇ ਨੇ, ਉਹਨਾਂ ਤੱਕ ਅਪਰੋਚ ਕਰਕੇ ਦੁਬਾਰਾ ਨਾਭੇ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਬਣਾ ਕੇ ਦਈਏ, ਨਾਭੇ ਦੀ ਤਰੱਕੀ ਹੋਵੇ, ਨਾਭੇ ਦਾ ਜਿਹੜਾ ਅਗਲਾ ਐਮਐਲਏ ਵੀ ਆਪਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਣਾ ਸਕੀਏ। ਅੱਜ ਇੱਕ ਨੀਂਹ ਪੱਥਰ ਰੱਖਣ ਲਈ ਇਹ ਮੀਟਿੰਗ ਰੱਖੀ ਗਈ ਸੀ।